ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਗਾਵਾਂ ਸੇਲ ਲਈ ਲੈ ਕੇ ਆਏ ਜੀ, ਇੱਕ ਬਾਈ ਗੱਭਣ ਤੇ ਇੱਕ ਸੂਈ ਵੀ ਆ। ਆਓ ਪੁੱਛ ਲੈਨੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਜੀ? ਵਧੀਆ।
ਹਾਂਜੀ ਹਾਂਜੀ ਵਧੀਆ ਡਾਕਟਰ ਵਧੀਆ।
ਬਾਈ ਨਾਮ ਤੇ ਐਡਰੈਸ ਬੋਲ ਦਿਓ।
ਡਾਕਟਰ ਨਾਮ ਅੰਮ੍ਰਿਤਪਾਲ, ਪਿੰਡ ਢਿੱਲਵਾਂ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਹੂੰ ਨੇੜੇ ਪਿੰਡ ਬਾਈ?
ਇਹ ਆਪਣੇ ਬਾਈ ਪੱਖੋ ਕੈਂਚੀਆਂ ਅੱਠ ਕਿਲੋਮੀਟਰ ਆ ਤੇ ਚਾਰ ਕਿਲੋਮੀਟਰ ਦੇ ਤਪਾ ਮੰਡੀ ਆ, ਛੋਟਾ ਸ਼ਹਿਰ ਆ।
ਠੀਕ ਆ ਬਾਈ।
ਹਾਂਜੀ।
ਮੋਬਾਈਲ ਨੰਬਰ ਬੋਲ ਦਿਓ।
ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਸੌ ਤਿਹੱਤਰ ਚੌਂਹਠ ਅੱਠ ਸੌ ਛਿਆਲੀ।
ਹੂੰ ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਬੈਠਦੇ ਆ ਡੱਬੀ, ਕੀ ਡਿਟੇਲ ਆ?
ਹਾਂਜੀ ਬਾਈ।
ਸੂਈ ਵੀ ਆ ਇਹ?
ਨਾ ਇਹ ਸੂਣ ਵਾਲੀ ਆ ਡਾਕਟਰ, ਬਸ ਇਹ ਮੰਨ ਲਾ ਤੂੰ ਲੈਂਦੀ ਆ ਹਜੇ ਦੋ ਚਾਰ ਦਿਨ, ਹਫ਼ਤੇ ਦੇ ਵਿੱਚ ਵਿੱਚ ਸੂ ਪੈਣਾ।
ਹੂੰ ਲੈ ਬਾਈ ਕੱਚੀ ਕੱਚੀ ਆ ਬਾਈ, ਠੰਡੀ ਦੇਖੋ ਲੈ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ ਬਾਈ।
ਢਿੱਲਾਂ ਢੁੱਲਾਂ ਬਹੁਤ ਪਈਆਂ, ਬਾਕੀ ਠੰਡੀ ਆ, ਜਿਵੇਂ ਮਰਜ਼ੀ ਕੁਛ ਕਰੀ ਚੱਲ, ਕੋਈ ਦਿੱਕਤ ਵਾਲੀ ਗੱਲ ਨਹੀਂ।
ਆਰਡਰ ਦੀ ਕੁਆਲਿਟੀ ਬਹੁਤ ਚੰਗੀ ਆ ਹਨਾ।
ਬਹੁਤ ਆ ਬਾਈ, ਹਾਂ ਖੁੱਲੂ ਬਹੁਤ ਬਸੀ, ਹੁਣ ਵੀ ਤਿਆਰੀ ਕਰਨ ਵਾਲੀ ਵਧੀਆ ਕਰਦੀ ਆਉਂਦੀ ਆ, ਬਹੁਤ ਜ਼ਿਆਦਾ ਆਰਡਰ ਬਣਾਉਣਾ।
ਹਾਂ ਖੁੱਲੂ ਬਹੁਤ। ਹੂੰ ਥਣ ਬਹੁਤ ਚੰਗਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਆਰਡਰ ਦੀ ਕੁਆਲਿਟੀ ਬਾਈ ਕਮਾਲ ਦੀ ਆ, ਢਿੱਲਾਂ ਬਹੁਤ ਪਈਆਂ, ਪਿੱਠ ਪੁੜਾ ਚੰਗਾ, ਪ੍ਰਿੰਟ ਪ੍ਰਿੰਟ ਬਹੁਤ ਚੰਗਾ। ਕੀ ਰਿਕਾਰਡ ਆ ਦੁੱਧ ਦਾ ਬਾਈ?
ਦੁੱਧ ਇਹਨੇ ਡਾਕਟਰ ਪਹਿਲੇ ਸੂਏ ਭਲੂਣ ਨੇ ਬਾਈ ਚੌਵੀ ਲੀਟਰ ਦੁੱਧ ਦਿੱਤਾ ਇਹਨੇ।
ਹੂੰ ਚੌਵੀ ਲੀਟਰ।
ਹਾਂਜੀ।
ਠੀਕ ਆ, ਖੋਲ ਲਾ ਬਾਈ, ਤੋੜ ਕੇ ਦਿਖਾ ਦੇ।
ਤੇ ਐਗਦੀ ਵੀ ਵਧੀਆ ਤਿਆਰੀ ਆ, ਦੁੱਧ ਵਧੀਆ ਪਾਊ।
ਹੂੰ ਤਿਆਰੀ ਚੰਗੀ ਆ ਬਾਈ, ਆਰਡਰ ਕਮਾਲ ਦਾ, ਥਣ ਮੁੱਠੀ ਵਾਲਾ ਗੁਲਾਬੀ ਥਣ ਆਗਾ ਤੇ ਬਾਕੀ ਢਾਂਚਾ ਬੈੜ ਦਾ ਬਹੁਤ ਚੰਗਾ, ਬਰੀਡ ਵਾਈਜ਼ ਬੈੜ ਬਹੁਤ ਚੰਗੀ ਆ ਬਾਈ।
ਆਇਆ ਹੈ।
ਫੇਸ ਦਿਖਾਵਾਂਗੇ ਨੇੜੇ ਤੋਂ, ਫੇਸ ਬਿਊਟੀ ਚੈੱਕ ਕਰੋ ਲੈ, ਬੋਦੀ ਬਾਦੀ ਪ੍ਰਿੰਟ ਪ੍ਰਿੰਟ ਬਹੁਤ ਚੰਗਾ ਬਾਈ।
ਇੱਕ ਡਾਕਟਰ ਆਪਾਂ ਨੂੰ ਉਹਨਾਂ ਨੇ ਇਹਦੇ ਉਹਦੇ ਬਾਰੇ ਵੀ ਦੱਸਿਆ, ਸੀਮਨ ਬਾਰੇ, ਇਹਦੇ ਪੰਜਾਹ ਜ਼ੀਰੋ ਤਰਵੰਜਾ ਦਾ ਲੱਗਿਆ ਵਾ।
ਬਾਕੀ ਤੋਰਾ ਤਾਰਾ ਚੰਗਾ। ਪੰਜਾਹ ਜ਼ੀਰੋ ਤਰਵੰਜਾ ਤੋਂ ਬਾਈ ਕਹਿੰਦਾ ਇਹ ਗੱਭਣ ਆ ਗਈ।
ਹਾਂਜੀ।
ਹਾਂ ਤੋਰਾ ਤਾਰਾ ਬਹੁਤ ਚੰਗਾ, ਆਰਡਰ ਕਮਾਲ ਦਾ ਬਾਈ, ਦੁੱਧ ਚੰਗਾ ਪਾ ਦੂ। ਮੁੱਲ ਭਰਾ ਇਹਦਾ
ਮੁੱਲ ਡਾਕਟਰ ਇਹਦਾ ਅੱਜ ਵਾਲਾ ਮੁੱਲ ਪੈਂਹਠ ਹਜ਼ਾਰ ਰੁਪਈਆ, ਮਾਨ ਤਾਨ ਕਰਦਾ।
ਮਾਨਤਾਨ ਹੋ ਜੂ, ਜਮਾ ਜਾਇਜ਼ ਰੇਟ ਬਈ ਪੈਂਹਠ ਹਜ਼ਾਰ ਰੁਪਿਆ, ਬਾਕੀ ਜਿਹੜਾ ਮੌਕੇ ਤੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ।
ਬਾਕੀ ਇੰਨੇ ਦੁੱਧ ਵਾਲੇ ਦੇ ਲੋਕ ਬਈ ਲੱਖ ਲੱਖ ਮੰਗੀ ਜਾਂਦੇ ਡਾਕਟਰ, ਆਪਾਂ ਜਾਇਜ਼ ਮੁੱਲ ਹੀ ਪਾਇਆ।
ਥਾਣ ਜਮਾ ਜਾਇਜ਼ ਆ ਬਾਈ, ਪੈਂਹਠ ਹਜ਼ਾਰ ਰੁਪਿਆ ਮੁੱਲ ਜਮਾ ਜਾਇਜ਼ ਆ।
ਹਾਂ
ਢਿੱਲਾਂ ਢੁੱਲਾਂ ਬਹੁਤ ਪਈਆਂ, ਥਣ ਲੇਵਾ ਵੀ ਕਮਾਲ ਦਾ, ਮੁੱਠੀ ਵਾਲਾ ਥਣ ਦੇਖੋ। ਆ ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫਿਰ ਸੋਣਾ, ਠੰਡੀ ਠੁੰਡੀ ਪੂਰੀ ਹੈ।
ਕੱਢ ਕੇ ਸੋਣਾ ਇਹਨੇ ਬਈ। ਹਾਂ ਪੂਰੀ ਠੰਡੀ ਸੀਗਾ।
ਅੱਗੇ ਬਾਈ ਦੋ ਨੰਬਰ, ਕੀ ਡਿਟੇਲ ਆ ਬਾਈ ਇਹਦੀ?
ਹੋ ਇਧਰ। ਇਹ ਡਾਕਟਰ ਸੂਈ ਵੀ ਆ ਦਸ ਕੁ ਦਿਨਾਂ, ਦਸ ਗਿਆਰਾਂ ਦਿਨਾਂ ਦੀ ਆਹ ਬੱਚਾ ਇਹਦਾ ਮਗਰ।
ਠੀਕ ਹੈ, ਆਹ ਬੱਚਾ।
ਹਾਂ ਤੇ ਦੁੱਧ ਹੁਣ ਇਹਦੇ ਥੱਲੇ ਡਾਕਟਰ ਇਸ ਟਾਈਮ ਗਿਆਰਾਂ ਕੁ ਲੀਟਰਾਂ ਤੇ ਪਹੁੰਚ ਗਈ।
ਠੀਕ ਹੈ ਬਾਈ। ਤੇ ਦੁੱਧ?
ਇਹ ਆਪਾਂ ਨਾ ਲਿਆਂਦੀ ਸੀ ਮੰਡੀ ਵੀਹ ਤੋਂ।
ਠੀਕ ਆ।
ਹਾਂ
ਹੂੰ ਲੈ ਥਣ ਬਹੁਤ ਚੰਗਾ ਹਨਾ ਬਾਈ। ਚਵਾਈ ਕਿਵੇਂ ਆ ਇਹਦੀ?
ਚਵਾਈ ਇੱਕ ਨੰਬਰ।
ਇੱਕ ਨੰਬਰ।
ਹਾਂਜੀ।
ਖੋਲ ਲਾ ਬਾਈ, ਤੋੜ ਕੇ ਦਿਖਾ ਦੇ। ਥਣ ਲੇਵਾ ਬਾਈ ਕਮਾਲ ਆ ਤੇ ਚੰਗੀ ਆ ਬੜ, ਜਾਤ ਬਰੀਡ ਚੰਗੀ ਆ ਤੇ ਬੱਚਾ ਮਗਰ ਬੱਚਾ ਤੇ ਦੁੱਧ ਵਾਧੂ ਹੋਰ ਹਨਾ ਬਾਈ?
ਹਾਂ ਹਾਂ, ਦੁੱਧ ਤਾਂ ਵਧਣਾ ਹੀ ਆ ਹਲੇ ਬਾਈ, ਤੇ ਸੂਈ ਨੂੰ ਹਜੇ ਤਾਂ ਦਸ ਕੁ ਦਿਨ ਹੀ ਹੋਏ ਆ।
ਹੂੰ ਠੀਕ ਆ। ਮੁੱਲ ਕੀ ਆ ਬਾਈ ਇਹਦਾ?
ਇਹਦਾ ਮੁੱਲ ਡਾਕਟਰ ਹੈਗਾ ਛੱਤੀ ਹਜ਼ਾਰ ਰੁਪਈਆ, ਮਾਨ ਤਾਨ ਕਰਦਾ।
ਮਾਨਤਾਨ ਹੋ ਜੂ? ਛੱਤੀ ਹਜ਼ਾਰ ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚ ਉਹ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਫੇਸ ਬਿਊਟੀ ਚੰਗੀ ਆ, ਰੰਗ ਰੂਪ ਚੰਗਾ, ਗਰਮੀ ਆ ਜਿਹੜੀ ਬਿਲਕੁਲ ਨਹੀਂ ਮੰਨਣੀ ਤੇ ਫੈਟ ਫੂਡ ਕਰਮ ਵਾਲੀ ਦੀ ਬਹੁਤ ਚੰਗੀ ਆਊਗੀ ਬਾਈ। ਤੇ ਨਗ ਭਰਾ ਕੋਲੇ ਦੋ ਸੀ, ਦੋਨੇ ਰਖਾਤੇ, ਤੇ ਕਿਸੇ ਵੀਰ ਦੇ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।
ਉਹ ਮੰਡੀ।